ਰਾਮਾਨੰਦ ਸਾਗਰ ਦੀ ਰਮਾਇਣ ਦੇਖਦੇ ਦੇਖਦੇ ਇੱਕ ਗੱਲ ਦਿਮਾਗ 'ਚ ਆਈ ਕਿ ਰਾਵਣ ਤਿੰਨ ਭਰਾ ਸੀ, ਰਾਵਣ, ਕੁੰਭਕਰਨ ਤੇ ਵਿਭੀਸ਼ਣ। ਇੱਕ ਚੀਜ਼ ਉਹ 'ਚ ਨੋਟ ਕੀਤੀ ਕਿ ਰਾਵਣ ਬੜਾ ਜਵਾਨ ਸੀ, ਕੁੰਭਕਰਨ ਵੀ ਬੜਾ ਜਵਾਨ ਸੀ, ਪਰ ਵਿਭੀਸ਼ਣ ਉਹ ਬੁੜਾ ਸੀ। ਇਹਦਾ ਕਾਰਨ ਪਤਾ ਕੀ ਹੈ? ਦੱਸ ਸਕਦੇ ਹੋ? ਚਲੋ ਮੈਂ ਹੀ ਦੱਸਦੀ ਹਾਂ। ਰਾਵਣ ਜਿਹੜਾ ਸੀ ਬੜਾ ਖੁੱਲ੍ਹ ਕੇ ਹੱਸਦਾ ਸੀ ਤੇ ਜਿਹੜਾ ਕੁੰਭਕਰਨ ਸੀ ਉਹ ਆਪਣੀ ਪੂਰੀ ਨੀਂਦ ਲੈਂਦਾ ਸੀ, ਖੁੱਲ੍ਹ ਕੇ ਸੌਂਦਾ ਸੀ, ਤੇ ਵਿਚਾਰਾ ਵਿਭੀਸ਼ਣ ਜੋ ਸੀ ਉਹ ਸਿਰਫ ਟੈਨਸ਼ਨਾਂ ਹੀ ਲੈਂਦਾ ਸੀ। ਇਸੇ ਕਰਕੇ ਉਹ ਜ਼ਿਆਦਾ ਜਲਦੀ ਬੁੜਾ ਹੋ ਗਿਆ। ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਸਲਾਹ ਆ ਕਿ ਤੁਸੀਂ ਰੱਜ ਕੇ ਹੱਸਿਆ ਕਰੋ, ਦਿਲ ਖੋਲ੍ਹ ਕੇ ਹੱਸਿਆ ਕਰੋ ਤੇ ਆਪਣੀ ਨੀਂਦ ਪੂਰੀ ਕਰਿਆ ਕਰੋ, ਤਾਂ ਕਿ ਤੁਸੀਂ ਵੀ ਹਮੇਸ਼ਾ ਜਵਾਨ ਰਹੋ, ਜਲਦੀ ਬੁੜੇ ਨਾ ਹੋਵੋ। ਕਿੱਦਾਂ ਦੀ ਲੱਗੀ ਮੇਰੀ ਸਲਾਹ?